ਅੱਗੇ ਸਿਆਣੇ ਕਹਿੰਦੇ ਹੁੰਦੇ ਸੀ ਚਿੰਤਾ ਚਿਖਾ ਸਮਾਨ, ਪਰ ਜਿਹੜੀ ਅੱਜ ਦੀ ਚਿੰਤਾ ਉਹ ਚਿਖਾ ਨੂੰ ਕਹਿੰਦੀ ਮੈਂ ਤੇਰੇ ਤੋਂ ਵੱਡੀ ਆ।
ਹੂੰ। ਹੂੰ। ਹਾਂ।
ਚਿੰਤਾ ਤੇ ਚਿਖਾ ਦੀ ਇੱਕ ਦਿਨ ਬਹਿਸ ਹੋ ਗਈ, ਕਹਿੰਦੀ ਤੂੰ ਮੇਰੇ ਤੋਂ ਵੱਡੀ ਕਿਵੇਂ ਆ?
ਹੂੰ।
ਚਿੰਤਾ ਚਿਖਾ ਨੂੰ ਕਹਿੰਦੀ, ਚਿੰਤਾ ਚਿਖਾ ਨੂੰ ਕਹਿੰਦੀ ਦੇਖ ਭੈਣੇ, ਕਹਿੰਦੀ ਤੂੰ ਤਾਂ ਬੰਦੇ ਨੂੰ ਮਰੇ ਹੋਏ ਨੂੰ ਸਾੜਦੀ ਆ, ਬੰਦਾ ਮਰ ਜਾਂਦਾ, ਚਿਖਾ ਚਿਣਦੇ ਆ, ਉਹ ਤੇਰੇ ਤੇ ਲਿਆ ਕੇ ਪਾਲ ਦਿੰਦੇ ਆ, ਪਾ ਦਿੰਦੇ ਆ, ਤੂੰ ਉਹਨੂੰ ਸਾੜ ਦਿੰਦੀ ਆ।
ਹੂੰ। ਹੂੰ। ਹਾਂ। ਹੂੰ। ਹੂੰ।
ਚਿੰਤਾ ਕਹਿੰਦੀ ਮੈਂ ਤਾਂ ਜਿਉਂਦੇ ਨੂੰ ਸਾੜਦੀ ਆ।
ਹਾਏ ਹਾਏ!
ਹੈਂ?
ਸਹੀ ਗੱਲ ਆ।
ਕਹਿੰਦੀ ਨੰਬਰ ਦੋ, ਤੂੰ ਇੱਕ ਵਾਰ ਸਾੜਦੀ ਆ,
ਹੂੰ। ਹੂੰ।
ਤੇਰੇ ਤੇ ਲਿਆ ਕੇ ਪਾਤਾ, ਜਦੋਂ ਬੰਦਾ ਮਰ ਗਿਆ ਅੱਗ ਲੱਗ ਗਿਆ ਉਹਨੇ ਸਾੜਤਾ। ਕਹਿੰਦੀ ਮੈਂ ਤਾਂ ਜਿਹਨੂੰ ਲੱਗ ਜਾਂਦੀ ਰੋਜ਼ ਸਾੜਦੀ ਆ। ਬੰਦਾ ਰੋਜ਼ ਆਪਾਂ ਕਹੇ ਤਿਲ ਤਿਲ ਮਰਦਾ, ਜਿਹਨੂੰ ਟੈਨਸ਼ਨ ਹੁੰਦੀ ਆ, ਚਿੰਤਾ ਹੁੰਦੀ ਆ, ਆਪਾਂ ਕਹਿ ਨਹੀਂ ਦਿੰਦੇ ਤੈਨੂੰ ਕੀ ਹੋ ਗਿਆ ਯਾਰ, ਤੂੰ ਦਿਨੋਂ ਦਿਨ ਨਿੱਘਰਦਾ ਜਾਂਦਾ
<laughs> ਹਾਂ। <clears throat> ਹਾਂ।
ਐ ਆ। ਕਹਿੰਦੀ ਨਾ, ਰੋਜ਼ ਸੜਦਾ ਰਹਿੰਦਾ।
ਅੰਦਰੋਂ ਸੜਦਾ ਰਹਿੰਦਾ ਬੰਦਾ ਨਾ।
ਨੰਬਰ ਤਿੰਨ ਕਹਿੰਦੀ ਚਿੰਤਾ ਚਿਖਾ ਨੂੰ ਕਹਿੰਦੀ, ਕਹਿੰਦੀ ਤੂੰ ਤਾਂ ਮਤਲਬ ਇਹ ਦੁਨੀਆ ਤੋਂ ਬੰਦੇ ਨੂੰ ਵਿਦਾ ਕਰਦੀ ਆ, ਮਤਲਬ ਮਰ ਗਿਆ ਆਪਾਂ ਕਹਿੰਦੇ ਆ ਵੀ ਚਲੇ ਗਏ ਸੰਸਾਰ ਤੋਂ।
ਹੂੰ।
ਚਿੰਤਾ ਕਹਿੰਦੀ ਮੈਂ ਤਾਂ ਬੰਦੇ ਨੂੰ ਜਕੜ ਲੈਂਦੀ ਆ, ਫੜ ਲੈਂਦੀ ਆ, ਮੈਂ ਨਹੀਂ ਛੱਡਦੀ।
ਹਾਂ। ਹਾਂ।
ਨੰਬਰ ਚਾਰ ਚਿਖਾ ਨੂੰ ਕਹਿੰਦੀ, ਕਹਿੰਦੀ ਤੂੰ ਬੰਦੇ ਦਾ ਅੰਤਮ ਸੱਚ ਆ, ਜਦੋਂ ਬੰਦਾ ਮਰ ਗਿਆ ਤਾਂ ਆਪਾਂ ਚਿਖਾ ਤੇ ਲਿਆ ਕੇ ਪਾਉਂਦੇ ਆ ਬੰਦੇ ਨੂੰ।
ਹੂੰ। ਹੂੰ।
ਚਿੰਤਾ ਕਹਿੰਦੀ ਮੈਂ ਬੰਦੇ ਦਾ ਮੁੱਢਲਾ ਸੱਚ ਆ, ਜਿੱਦਣ ਤੋਂ ਜਨਮ ਲੈ ਲਿਆ ਉਦਣ ਤੋਂ ਚਿੰਤਾ ਸ਼ੁਰੂ ਆ।
ਹਾਂ।
ਤਾਂ ਹੁਣ ਅੱਜ ਕੱਲ੍ਹ ਤਾਂ ਕਹਿੰਦੇ ਆ ਸਿਆਣੇ ਵੀ ਚਿੰਤਾ ਤਾਂ ਚਿਖਾ ਤੋਂ ਵੀ ਭੈੜੀ ਹੋਈ ਪਈ ਆ, ਵੀ ਇਹ ਚਿੰਤਾ ਨਹੀਂ ਲਾਉਣੀ ਚਾਹੀਦੀ।
ਹੂੰ।
ਐਵੇਂ ਅੱਜ ਕੱਲ੍ਹ ਦੇ ਬੱਚੇ ਨਾ ਊਈਂ ਮਾੜੀਆਂ ਮਾੜੀਆਂ ਗੱਲਾਂ 'ਤੇ ਟੈਨਸ਼ਨਾਂ ਲੈ ਲੈ ਕੇ ਡਿਪਰੈਸ਼ਨਾਂ ਦੇ ਸ਼ਿਕਾਰ, ਇਹ ਹੁਣ ਮਤਲਬ ਚਿਖਾ ਤੋਂ ਵੀ ਮਾੜੀ ਹੋਈ ਪਈ ਆ ਜੀ।
ਹੂੰ। ਹੂੰ।
ਇੰਨੇ ਲੋਕ ਮਤਲਬ ਡਿਪਰੈਸ਼ਨਾਂ ਦੇ ਵਿੱਚ ਫਿਰਦੇ ਨੇ, ਉਹ ਮਤਲਬ ਲਾਸ਼ਾਂ ਹੋਈਆਂ ਪਈਆਂ ਨੇ ਜੀ, ਪਤਾ ਨਹੀਂ ਲੱਗ ਆਹ ਗੱਲ ਹੋ ਗਈ ਵੀਰ ਜੀ।
ਅਸਲ 'ਚ ਰੱਬ ਦਾ ਨਾਂ ਵੀ ਉਹਨਾਂ ਦੇ ਘਰਾਂ 'ਚੋਂ ਨਿਕਲ ਗਿਆ ਨਾ। ਹੂੰ, ਜੇ ਉਹ ਰੱਬਾ, ਕਿਉਂਕਿ ਅੱਗੇ ਹੁਣ ਲੋਕੀ ਪਾਣੀ ਬਾਅਦ 'ਚ ਪੀਂਦੇ ਸੀ, ਪਹਿਲਾਂ ਰੱਬ ਦਾ ਨਾਂ ਲੈਂਦੇ ਸੀ, ਸ਼ੁਕਰ ਕਰਦੇ ਸੀਗੇ।
ਹੂੰ ਆਹਾ ਹਾ ਹਾਂ
ਹਰ ਗੱਲ 'ਚ ਉਹਨਾਂ ਦੀ ਅਰਦਾਸ ਹੁੰਦੀ ਸੀ, ਹਰ ਗੱਲ 'ਚ ਉਹਨਾਂ ਦਾ ਸ਼ੁਕਰ ਹੁੰਦਾ ਸੀ ਕਿ ਦਾਤਿਆ ਤੂੰ ਆਹ ਜਿਹੜੀ ਰਾਤ ਲੰਘਾਈ ਆ, ਇਹ ਵੀ ਤੇਰੇ ਭਾਣੇ 'ਚ ਲੰਘੀ ਆ, ਆਹ ਹੁਣ ਦਿਨ ਚੜ੍ਹਿਆ, ਇਹ ਵੀ ਤੇਰੇ ਭਾਣੇ 'ਚ ਗੁਜ਼ਰੇ।
ਹੂੰ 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 ਆਹਾ ਹਾ
ਸ਼ਾਮ ਨੂੰ ਫੇਰ ਰਹਿਰਾਸ ਦਾ ਪਾਠ ਕਰਕੇ ਕਹਿਣਾ ਵੀ ਦਿਨ ਤੇਰੇ ਆਹ ਚਾਰ ਪਹਿਰ ਜਿਹੜੇ ਦਿਨ ਦੇ ਨੇ, ਇਹ ਸੁੱਖਾਂ 'ਚ ਬਤੀਤ ਹੋਏ ਆ, ਆਹ ਜਿਹੜੀ ਰਾਤਰੀ ਦੇ ਚਾਰ ਪਹਿਰ ਨੇ, ਇਹ ਵੀ ਇੱਦਾਂ ਹੀ ਬਤੀਤ ਹੋਣ।
ਹੂੰ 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 ਇਹ ਵੀ ਇੱਦਾਂ ਹੀ ਬਤੀਤ।
ਜਦੋਂ ਮੀਰ ਮੰਨੂ ਹੈ ਨਾ, ਉਦੋਂ ਬੀਬੀਆਂ ਦਾ ਸਿਦਕ ਪਰਖਿਆ ਉਹਨੇ, ਬਹੁਤ ਬੱਚੇ ਮਾਰੇ ਉਹਨੇ, ਮਤਲਬ ਉੱਪਰ ਨੂੰ ਸਿੱਟਦਾ ਸੀਗਾ, ਥੱਲੇ ਨੇਜੇ ਕਰ ਦਿੰਦੇ ਸੀਗੇ, ਤਾਂ ਉਹਨਾਂ ਦੇ ਗਲਾਂ 'ਚ ਟਾਇਰ ਪਾਏ ਗਏ ਅਤੇ ਕਿੱਡੀਆਂ ਸਿਦਕ ਵਾਲੀਆਂ ਬੀਬੀਆਂ ਸੀਗੀਆਂ, ਅਤੇ ਸਾਰਾ ਕੁਛ ਇਕੱਠੇ ਕੁੱਠੇ ਕਰਕੇ ਅਤੇ ਉਦੋਂ ਬਾਅਦ ਅਰਦਾਸ ਰਹਿਰਾਸ ਦਾ ਪਾਠ ਕਰਦੀਆਂ ਅਤੇ ਫਿਰ ਅਰਦਾਸ ਕਰਦੀਆਂ ਸੀ ਕਿ ਮਹਾਰਾਜ ਆਹ ਆਹ ਜਿਹੜਾ ਸਮਾਂ ਸੀ ਇਹ ਸੁੱਖਾਂ ਨਾਲ ਬਤੀਤ ਹੋਇਆ, ਅਗਲਾ ਰਾਤ ਦਾ ਪਹਿਰ ਵੀ ਜਿਹੜਾ ਉਹ ਹਿੱਲ ਗਏ ਨੇੜੇ ਖੜ੍ਹੇ ਸਿਪਾਹੀ
ਹਾਂਜੀ। ਆਹਾ ਹੂੰ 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 ਹਾਂ, ਹਿੱਲ ਗਏ ਉਹ।
ਵੀ ਇਹਨਾਂ ਦਾ ਆਹ ਸੁੱਖ ਆ ਤਾਂ ਇਹਨਾਂ ਦਾ ਦੁੱਖ ਕੀ ਹੋਊਗਾ। ਚੜ੍ਹਦੀ ਕਲਾ ਜਿਹੜੀ ਨਾ ਸਿਦਕ ਸਿਦਕ ਵਾਲੀਆਂ ਬੀਬੀ, ਅੱਜ ਵੀ ਅਸੀਂ ਯਾਦ ਕਰਦੇ ਹਾਂ ਅਰਦਾਸ ਵਿੱਚ ਵੀ ਜਿਨ੍ਹਾਂ ਮਾਵਾਂ ਨੇ ਟੋਟੇ ਹੈ ਨਾ ਆਪਣੇ ਗਲਾਂ 'ਚ ਪਵਾਏ, ਤੇ ਉਹ ਕਿੱਡੀਆਂ ਸਿਦਕ ਵਾਲੀਆਂ ਸੀਗੀਆਂ ਉਹ।
ਦੁੱਖ ਕੀ ਹਾਂ ਹੂੰ ਆਹਾ ਕਿੱਡੀਆਂ ਸਿੱਧ ਵਾਲੀਆਂ।
ਤੇ ਇਹ ਅਰਦਾਸ 'ਚ ਕਹਿੰਦੀ ਕਿ ਤੇਰਾ ਭਾਣਾ ਹਨਾ। ਹੁਣ ਅਸੀਂ ਨਿੱਕੀ ਜਿਹੀ ਗੱਲ ਨੂੰ ਕਹਿ ਦਿੰਦੇ ਹਾਂ ਜੀ ਰੱਬਾ ਤੂੰ ਸਾਡਾ ਐਂ ਕਰਤਾ, ਤੂੰ ਉਹ ਕਰਤਾ।
ਹੂੰ। ਹੂੰ।
ਉਹ ਭਲਾ ਭਾਣਾ ਤੇ ਭੁੱਲ ਭੁੱਲ ਗਿਆ ਤਾਂ ਚੀਜ਼ ਹੈ ਨੀ ਜਿਹੜੀ ਤਿੰਨ ਭੱਬੇ ਸੀਗੇ ਦਿੱਤੇ ਨਾ, ਉਹ ਤਾਂ ਹੈ ਹੀ ਮਨਫੀ ਹੋ ਗਏ ਵਿੱਚੋਂ ਉਹ।
ਹਾਂ। ਉਹ ਮਰ ਗਏ।
ਤੇ ਜਦੋਂ ਉਹ ਇਤਿਹਾਸ ਜੁੜਾਂਗੇ ਨਾ, ਫਿਰ ਉਹ ਸਾਨੂੰ ਅੰਦਰੋਂ will power strong ਕਰਦਾ ਸਾਡੀ ਕਿ ਉਹ ਤੂੰ ਐਡੇ ਐਡੇ ਜਿਹੜੇ ਆ ਭਾਣੇ ਵਰਤ ਗਏ, ਉਹ ਉਦੋਂ ਨਹੀਂ ਹਿੱਲੇ, ਅਸੀਂ ਆ ਮਾੜੀਆਂ ਮਾੜੀਆਂ ਗੱਲਾਂ ਤੋਂ ਹਿੱਲ ਜਾਂਦੇ ਆ।
ਹੂੰ।
ਕਿਤੇ ਨਾ ਕਿਤੇ ਰੱਬ ਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਆ ਨਾ। ਗੁਰੂ ਸਾਹਿਬ ਤਾਂ ਕਹਿੰਦੇ ਦੱਦਾ ਦੋਸ਼ ਨਾ ਦਊ, ਦੱਦਾ ਦੋਸ਼ ਨਾ ਦੇਉ, ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਮੈਂ ਦੋਸ਼ ਨਾ ਦੀਜੈ ਅਵਰ ਜਨਾ।
ਹੂੰ। ਆਹਾ ਹਾ ਦੱਦਾ ਤਾਂ ਆਪਣੇ ਆ ਜੀ ਆਪਣੇ ਅਵਰ ਜਨਾ।
ਵੀ ਮੇਰਾ ਜੋ ਆਪਦੇ ਕਰਮ ਕਰਦਾ, ਇਹ ਮੇਰੇ ਆਪਦੇ ਜਿਹੜੀ ਮੇਰੇ ਮੈਨੂੰ ਹੀ ਦੋਸ਼ ਆ ਸਾਰਾ ਇਸ ਚੀਜ਼, ਉਸ ਉਹਨੂੰ ਨਹੀਂ ਹੈਗਾ, ਮੈਂ ਕੀਤੇ ਨੇ।
ਹੂੰ। ਮੈਂ ਕੀਤੇ ਆ ਇਹ। ਆਪਾਂ ਅੱਜ ਹੁਣ ਕਣਕ ਬੀਜੀ ਆ ਕਿਸਾਨਾਂ ਨੇ, ਹੋ ਨਹੀਂ ਸਕਦਾ ਇਹ ਉਹ ਚੌਲ ਵੱਢ ਲੈਣਗੇ।
ਹੂੰ, ਹਾਂ। <laughs> ਉਹੀ ਜੋ ਬੀਜ ਹੂੰ।
ਕਣਕ ਬੀਜੀ ਆ, ਕਣਕ ਹੀ ਵੱਢ ਹੋਊਗੀ ਜੀ ਉੱਥੇ। ਤਾਂ ਹੀ ਤਾਂ ਕਿਹਾ ਵੀ ਕਿੱਥੋਂ ਭਾਲਦਾ ਬਸ਼ੌਰੀ ਦਾਖਾ ਓਏ ਕਿੱਕਰਾਂ ਦੇ ਬੀਜ ਬੀਜ ਗਿਆ, ਐਵੇਂ ਤਾਂ ਨਹੀਂ ਕਿਹਾ ਜੀ।
ਹਾਂ।
ਉਹ ਚੀਜ਼ਾਂ ਨੇ ਜੀ, ਆਪਾਂ ਹੁਣ ਮੰਨਦੇ ਨਹੀਂ ਨਾ ਚੀਜ਼ਾਂ ਨੂੰ।
ਹੂੰ।
ਗੱਲ ਤੁਹਾਡੀ ਸਹੀ ਹੈ। ਅੱਗੇ ਤਾਂ ਹੀ ਤਾਂ ਇੱਕ ਦੂਜੇ ਨਾਲ ਪਿਆਰ ਸੀਗੇ, ਰੱਬ ਨੂੰ ਮੰਨਦੇ ਸੀ ਲੋਕ ਜੀ, ਪ੍ਰੇਮ ਕਰਦੇ ਸੀ।
ਹੂੰ। ਵੱਡੀ ਗੱਲ ਇਹ ਸੀਗੀ ਨਾ, ਉਹ ਇਸ ਕਰਕੇ ਨਹੀਂ ਸੀ ਇੱਕ ਦੂਜੇ ਨੂੰ ਬੁਲਾਉਂਦੇ ਕਿ ਮੈਂ ਇਹਨੂੰ ਮੈਨੂੰ ਕੰਮ ਆ ਇਹ ਤੋਂ। ਹੁਣ ਲੋਕੀ ਬੁਲਾਉਂਦੇ ਇੱਕ ਦੂਜੇ ਨੂੰ ਇਸ ਕਰਕੇ ਆ ਵੀ ਮੈਨੂੰ ਕੰਮ ਆ, ਉੱਦਾਂ ਨੋਰਮਲ ਨਹੀਂ ਬੁਲਾਉਣਗੇ, ਆਕੜ 'ਚ ਰਹਿੰਦੇ ਆ, ਮੈਂ ਕੀ ਲੈਣਾ ਇਹ ਤੋਂ, ਆਪਾਂ ਦੁਨੀਆ ਤੋਂ ਕੀ ਲੈਣਾ।
ਹੂੰ। ਹੂੰ। ਹਾਂ, ਆਕੜ ਚ ਰਹਿੰਦੇ। ਹੂੰ।
ਹੁਣ ਪਿਓ ਵੀ ਜਵਾਕ ਨੂੰ ਕਹਿੰਦਾ ਆਪਾਂ ਦੁਨੀਆ ਤੋਂ ਕੀ ਲੈਣਾ।
ਹੂੰ।
ਅੱਗੇ ਕਹਿੰਦੇ ਹੁੰਦੇ ਸੀ, ਨਹੀਂ ਵੀ ਸਾਰਿਆਂ ਨੂੰ ਵੱਡਿਆਂ ਨੂੰ ਬੁਲਾਈਦਾ ਹੁੰਦਾ, ਸਤਿ ਸ੍ਰੀ ਅਕਾਲ ਬੁਲਾਈ ਦੀ ਆ, ਪੈਰੀ ਹੱਥ ਲਾਈ ਦੀ ਆ ਉਹਨਾਂ ਦੇ।
ਹਾਂ। ਹੂੰ। ਇਹ ਆਪਣੇ ਆ, ਇਹ ਆਪਣੇ ਸਕੇ ਆ।
ਹਾਂ ਹਾਂ।
ਕੋਈ ਮੈਨੂੰ ਕਹਿੰਦਾ ਕਹਿੰਦਾ ਯਾਰ ਅੱਜ ਕੱਲ੍ਹ ਨਾ ਵੀ ਜਿੰਨੇ ਦੇਖੋ ਸਕੇ ਸਕੇ ਭੈਣ ਭਰਾ ਇੱਕ ਦੂਜੇ ਨਾਲ ਲੜਦੇ ਆ, ਕਚਹਿਰੀਆਂ ਥਾਣਿਆਂ 'ਚ ਸਕਿਆਂ ਦੀ ਕੇਸ ਚੱਲਦੇ ਆ।
ਹੂੰ ਹੂੰ
ਮੈਂ ਉਹ ਬੰਦੇ ਨੂੰ ਕਿਹਾ, ਮੈਂ ਕਿਹਾ ਤੂੰ ਐਂ ਦੱਸ ਵੀ ਸਕੇ ਸਕਾ ਲਿਖ ਪਹਿਲਾਂ।
ਹੂੰ।
ਮੈਂ ਕਿਹਾ ਸੱਸਾ ਕੱਕੇ ਨੂੰ ਲਾਵਾਂ ਸਕੇ, ਮੈਂ ਕਿਹਾ ਇਹਦਾ ਉਲਟ ਕਰ ਲਾ, ਕੱਕੇ ਨੂੰ ਲਾਵਾਂ ਸੱਸਾ ਕੇਸ।
ਹਾਂ।
ਮੈਂ ਕਿਹਾ ਜਿਹੜਾ ਸਕਿਆਂ ਨਾਲ ਉਲਝੂ ਉਹਦਾ ਕੇਸਾਂ 'ਚ ਹੀ ਜਾਊਗਾ, ਜਿਹੜਾ ਆਪਣਿਆਂ ਨਾਲ, ਜਦ ਜਦੋਂ ਆਪਾਂ ਆਪਣਿਆਂ ਨਾਲੇ ਮਾੜਾ ਚੰਗਾ ਕਰਾਂਗੇ ਫਿਰ ਆਪਾਂ ਭਲਾ ਆਪਣਾ ਕਿੱਥੇ ਹੋ ਜੂ।
<laughs> ਹੂੰ ਹੂੰ।